ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਬੇਹੱਦ ਹੀ ਮੰਦਭਾਗੀ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇਹ ਸ਼ੱਕ ਦੇ ਚਲਦਿਆਂ ਇੱਕ ਪਤੀ ਵੱਲੋਂ ਆਪਣੀ ਪਤਨੀ ਦਾ ਗੰਡਾਸੇ ਮਾਰ ਕੇ ਕਤਲ ਕਰ ਦਿੱਤਾ। ਹੱਦ ਤਾਂ ਉਦੋਂ ਹੋਈ ਜਦੋਂ ਪਤੀ ਵੱਲੋਂ ਆਪਣੀ ਪਤਨੀ ਦਾ ਕਤਲ ਕਰਨ ਤੋਂ ਬਾਅਦ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀ ਗਈ, ਤਾਂ ਉਸ ਤੋਂ ਬਾਅਦ ਜਿਸ ਜਿਸ ਨੇ ਇਸ ਵੀਡੀਓ ਨੂੰ ਦੇਖਿਆ ਤਾਂ ਪੈਰਾਂ ਹੇਠਾਂ ਜ਼ਮੀਨ ਖਿਸਕ ਗਈ, ਕਿਉਂਕਿ ਇੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ। ਤਾਂ police ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ।
ਇਹਦੇ ਵਿੱਚ ਹੀ ਅੱਜ ਥਾਣਾ ਲਹਿਰਾ 'ਚ ਇਤਲਾਹ ਮਿਲੀ ਸੀ SHO ਨੂੰ ਕਿ ਕੁਲਦੀਪ ਸਿੰਘ ਨਾਂ ਦੇ ਬੰਦੇ ਨੇ, ਪਿੰਡ ਖੰਡੇਵਾਲ ਦੇ ਨੇ, ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕੀਤਾ ਹੈ ਤੇ ਜਿਹਦੇ ਆਧਾਰ ਤੇ SHO ਵੱਲੋਂ ਕਾਰਵਾਈ ਕਰਦੇ ਹੋਏ ਮੌਕੇ 'ਤੇ ਪਹੁੰਚ ਕੇ ਤਫਤੀਸ਼ ਕੀਤੀ ਹੈ ਤੇ ਮੌਕੇ 'ਤੇ ਇਹਦੇ ਘਰ ਦੇ ਵਿੱਚ ਅੰਦਰ ਬੈੱਡਰੂਮ ਦੇ ਵਿੱਚ ਔਰਤ ਦੀ ਲਾਸ਼ ਪਈ ਹੈ ਖੂਨ ਨਾਲ ਲੱਥਪੱਥ, ਜਿਹਦੇ ਚਿਹਰੇ 'ਤੇ ਤੇ ਗਰਦਨ 'ਤੇ ਵੀ ਕਾਫੀ ਮਲਟੀਪਲ ਕੱਟ ਨੇ ਤੇ ਕੋਲ ਹੀ ਕੋਲ ਗੰਡਾਸੀ ਜਿਹੜੀ ਨਾਲ ਉਹਨੇ ਕਤਲ ਕੀਤਾ ਹੈ, ਉਹ ਵੀ ਮਿਲ ਗਈ ਹੈ ਤੇ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ ਮੌਕੇ 'ਤੇ। ਪ੍ਰੋਪਰ ਜਾਬਤੇ ਅਨੁਸਾਰ ਅਸੀਂ ਅਗਲੀ ਤਫਤੀਸ਼ ਅਮਲ 'ਚ ਲਿਆ ਰਹੇ ਹਾਂ।
ਸਰ, ਜਿਸ ਤਰ੍ਹਾਂ ਕੁਲਦੀਪ ਸਿੰਘ ਜਿਹੜਾ ਹੈਗਾ ਸੀਗਾ, ਵੀਡੀਓ ਵੀ ਉਹਨੇ ਵਾਇਰਲ ਕਰੀ ਹੈ, ਸੁਣਨ ਚ ਆਇਆ ਵੀ ਉਹ ਥਾਣੇ ਦੇ ਵਿੱਚ ਵੀ ਪਹੁੰਚਿਆ ਮਰਡਰ ਕਰਨ ਤੋਂ ਬਾਅਦ ਹੈਗਾ, ਕੀ ਮਾਮਲਾ?
ਹਾਂਜੀ, ਜਦੋਂ ਸਾਡੀ police ਪਾਰਟੀ ਇੱਧਰ ਆ ਗਈ, ਜਦੋਂ ਸਾਨੂੰ ਇਤਲਾਹ ਮਿਲੀ ਤੇ ਹੁਣ ਪਿੱਛੋਂ ਪਤਾ ਲੱਗਾ ਵੀ ਉਹ ਜਾ ਕੇ ਥਾਣੇ 'ਚ ਪੇਸ਼ ਸਰੈਂਡਰ ਕਰ ਗਏ ਤੇ ਉਹ ਬਕਾਇਦਾ ਪ੍ਰੋਪਰ ਉਹਦੀ ਹੁਣ ਅਰੈਸਟ ਪਾ ਕੇ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਕਤਲ ਕਰਨ ਦੇ ਕਾਰਨਾਂ ਦਾ ਪਤਾ ਲੱਗਿਆ ਜੀ ਕੁਛ?
ਦੇਖੋ ਜੀ, ਮੁੱਢਲੀ ਅਜੇ ਜਾਂਚ ਤੋਂ ਤਾਂ ਉਹ ਕੋਈ ਆਪਣੀ ਪਤਨੀ ਤੇ ਸ਼ੱਕ ਵਗੈਰਾ ਕਰਦਾ ਸੀਗਾ ਤੇ ਇਹ ਅਜੇ ਤਫਤੀਸ਼ ਦਾ ਵਿਸ਼ਾ ਹੈ, ਇਹ ਅਸੀਂ ਤਫਤੀਸ਼ 'ਚ ਵਿਚਾਰਾਂਗੇ ਸਾਰਾ ਕੁਝ।
ਪਰਿਵਾਰ 'ਚ ਕੌਣ ਕੌਣ?
ਪਰਿਵਾਰ 'ਚ ਜਿਹੜੀ ਇਹ ਮ੍ਰਿਤਕ ਹੈਗੀ ਲੇਡੀ, ਇਹਨਾਂ ਦੇ ਤਿੰਨ ਬੱਚੇ ਨੇ, ਦੋ ਬੇਟੀਆਂ ਇੱਕ ਬੇਟਾ। ਇੱਕ 10 ਸਾਲ ਦੀ ਬੇਟੀ, ਇੱਕ 8 ਸਾਲ ਦੀ ਹੈ ਤੇ ਬੇਟਾ 6 ਸਾਲ ਦਾ ਹੈ।
ਸਰ, ਕਿਹੜੀਆਂ ਧਾਰਾਂ ਦੇ ਜਿਹੜੀਆਂ ਲੱਗ ਰਹੀਆਂ ਨੇ?
ਇਹ ਮਰਡਰ ਦਾ ਹੀ ਕੇਸ ਦਰਜ ਕੀਤਾ ਗਿਆ ਜੀ, 103(1) BNS ਦੇ ਤਹਿਤ FIR ਦਰਜ ਕੀਤੀ ਗਈ ਹੈ।
ਹੁਣ ਕਬਜ਼ੇ 'ਚ ਲੈ ਕੇ ਪੋਸਟਮਾਰਟਮ?
ਹਾਂਜੀ, ਉਹ ਆਪਣੇ ਡੈੱਡ ਬੋਡੀ ਨੂੰ
Sher E Punjab News channel ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab News channel.